ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਲੱਗਿਆ ਬਾਈ ਕਣਕ ਬੀਜਣ ਅੱਜ। ਤੇ ਸੁਪਰ ਸੀਡਰ ਨਾਲ ਬੀਜੀ ਆ ਬਾਈ। ਸਫਾਈ ਦਾ ਬਾਈ ਠੀਕ ਆ, ਬਸ ਬਾਹਲੀ ਤਾਂ ਤੁਹਾਨੂੰ ਪਤਾ ਇਹਨਾਂ ਦੀ ਹੁੰਦੀ ਨਹੀਂ। ਬਾਕੀ ਬਾਈ ਕਈ ਸੁਪਰ ਸੀਡਰਾਂ ਦੀ ਹੈਗੀ ਆ ਬਹੁਤ ਜ਼ਿਆਦਾ ਸਫਾਈ ਆ, ਜਿਵੇਂ ਆਪਾਂ ਦੇਖਦੇ ਆ ਵੀਡੀਓ ਵਾਡੀਓ ਦੇ ਵਿੱਚ ਦੇਖ ਲਈਦਾ ਵੀ ਇਹਦੀ ਸਫਾਈ ਬਹੁਤ ਆ, ਇਹਦੀ ਤਾਂ ਬਾਈ ਇੰਨੀ ਕੀ ਆ। ਇਹ ਸਾਡੇ ਪਿੰਡ ਬਾਈ ਨਵਾਂ ਹੀ ਆਇਆ ਐਤਕੀ ਟਰੈਕਟਰ ਤੇ ਸੁਪਰ ਸੀਡਰ, ਤੇ ਹੁਣ ਦੇਖਦੇ ਆ ਇਹਦਾ ਸਫਾਈ ਸਫੂਈ ਤਾਂ ਬਸ ਤੁਹਾਡੇ ਸਾਹਮਣੇ ਆ। ਗਿੱਲ ਬਹੁਤ ਆ ਬਾਈ, ਉਹ ਗਿੱਲ ਦਾ ਵਾ ਲੱਡੂ ਵੱਟਿਆ ਜਾਂਦਾ ਵਧੀਆ। ਤੇ ਬਈ ਡੀਏਪੀ ਪਾਇਆ ਆਪਾਂ ਇੱਕ ਗੱਟਾ ਕਿੱਲੇ ਦਾ, ਤੇ ਬੀ ਆਪਾਂ ਲੈ ਕੇ ਆਂਦੇ ਸੀ ਬਾਈ ਮੁੱਲ ਹੀ ਦੁਕਾਨ ਤੋਂ, ਘਰ ਦਾ ਨਹੀਂ ਪਾਇਆ ਬੀ ਆਪਾਂ। ਦੋ ਸੌ ਬਾਈ ਤੇ ਇੱਕ ਸੌ ਸਤਾਸੀ ਦੋਨੇ ਬੀ ਬੀਜ ਦਿਆਂਗੇ। ਤੇ ਬਾਕੀ ਮਾਲਕ ਨੇ ਦੇਣਾ ਜੋ ਕੁਛ ਵੀ ਦੇਣਾ, ਆਪਣਾ ਕੰਮ ਆ ਮਿਹਨਤ ਕਰਨਾ, ਦੇਣਾ ਮਾਲਕ ਨੇ ਆ ਤੇ ਉਹ ਆਪਾਂ ਕਰੀ ਜਾਂਦੇ ਆ। ਜੀਰੀ ਵੀ ਬਾਈ ਠੀਕ ਆ, ਅੱਸੀ ਕੁ ਗੱਟੇ ਨਿਕਲੇ ਆਪਣੇ। ਪੀ ਆਰ ਇੱਕ ਸੌ ਛੱਬੀ ਲਾਇਆ ਵਾ ਸੀਗਾ, ਕੋਈ ਝੂਠ ਵਾਲੀ ਗੱਲ ਨਹੀਂ, ਕਿਉਂਕਿ ਬਾਈ ਜੇ ਝੂਠ ਬੋਲਾਂਗੇ ਫੇਰ ਕਰਾ ਕੋਈ ਆਪਣੇ ਘਰੇ ਸਿੱਟ ਜੂਗਾ ਜੇ ਆਪਾਂ ਕਹਿ ਤਾ ਬਾਈ ਸੌ ਗੱਟਾ ਨਿਕਲਿਆ ਸਾਡੇ ਤਾਂ। ਤੇ ਹਰੇਕ ਬੰਦਾ ਹੀ ਖੇਤੀ ਕਰਦਾ, ਹਰੇਕ ਨੂੰ ਪਤਾ ਹੀ ਹੁੰਦਾ ਹਨਾ, ਐਵੇਂ ਝੂਠ ਜਿਹਾ ਬੋਲਣ ਦਾ ਤਾਂ ਕੋਈ ਫਾਇਦਾ ਨਹੀਂ ਹੁੰਦਾ। ਅੱਸੀ ਗੱਟੇ ਨਿਕਲੇ ਆ ਬਾਈ ਜੀਰੀ ਦੇ ਕਿੱਲੇ ਦੇ, ਤੇ ਕਣਕ ਆਪਾਂ ਇੱਕ ਸੌ ਸਤਾਸੀ ਤੇ ਦੋ ਸੌ ਬਾਈ ਇਹ ਵੀ ਬੀਜਾਂਗੇ। ਦੇਖਦੇ ਆ ਹੁਣ ਕਿਵੇਂ ਨਿਕਲਦੀ ਆ। ਗਿੱਲ ਗੁੱਲ ਬਹੁਤ ਵਧੀਆ ਗਈ। ਟਰੈਕਟਰ ਆਇਆ ਇਹ ਨਵਾਂ ਤੇ ਸੁਪਰ ਸੀਡਰ ਬਾਈ ਇੱਕ ਸੀਜ਼ਨ ਚੱਲਿਆ ਵਾ। ਆ ਬਾਈ ਗਿੱਲ ਗੁੱਲ ਲੰਘਦੀ ਸੀਗੀ, ਲੇਟ ਹੋ ਗਿਆ ਸੀਗਾ ਕੰਮ ਸਮਾਂ ਦੋ ਦਿਨ। ਡੀਏਪੀ ਨਹੀਂ ਮਿਲਿਆ ਸੀਗਾ ਆਪਾਂ ਨੂੰ ਪਹਿਲਾਂ, ਉਹ ਦੁਕਾਨਾਂ ਤੇ ਆਇਆ ਨਹੀਂ ਐਤਕੀ, ਬਹੁਤ ਘੱਟ ਆਇਆ, ਤੇ ਸੁਸਾਇਟੀ 'ਚ ਅੱਜ ਆਇਆ ਸੀਗਾ ਤੜਕੇ ਹੀ, ਇਹ ਮਿਲ ਗਿਆ ਤੇ ਆਪਾਂ ਨਾਲ ਦੀ ਨਾਲ ਹੀ ਚੱਕ ਲਿਆ। ਦੁਪਹਿਰ ਤੋਂ ਬਾਅਦ ਲੱਗ ਗਏ ਸੀਗੇ, ਤਿੰਨ ਕੁ ਵਜੇ ਲੱਗ ਗਏ ਸੀਗੇ ਕਣਕ ਬੀਜਣ, ਬਸ ਨਿਬੜ ਜੂਗਾ।
ਆਓ ਏਰੀਏ ਚੋਂ ਫਿਰਦੇ ਆ ਵੈਰ ਕਰਦੇ ਆ, ਹਿੱਕ ਲੈ ਲਾ ਸਿੱਧੂ ਨੂੰ ਕੰਬਾਈਨ ਕਰਦੇ ਆ, ਪੈਂਟਰਾਂ ਦੇ ਨਾਲ
ਚਲੋ ਠੀਕ ਆ ਬਾਈ।
ਬਾਜਾ ਜਿਹਾ ਮਾਰਦੇ ਤੇ ਫੈਨ।